ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ। ਅੱਜ ਕੀੜੀ ਦੇ ਘਰ ਨਰੈਣ ਆਏ ਹੋਏ ਨੇ। ਮੈਂ ਗੁਰਦਾਸਪੁਰੀਏ, ਜਿਹੜੇ ਕਿ ਮੇਰੇ ਦਿਲ ਦੇ ਕਰੀਬ ਰਹਿੰਦੇ ਨੇ, ਅੰਮ੍ਰਿਤਸਰੀ ਵੀ ਮੇਰੇ ਦਿਲ ਦੇ ਕਰੀਬ ਰਹਿੰਦੇ, ਕਿਉਂਕਿ ਮੈਂ ਖੁਦ, ਮੇਰਾ ਪਿਛੋਕੜ ਮਾਝੇ ਤੋਂ ਹੈ। ਸਾਡੇ ਸਤਿਕਾਰਯੋਗ ਬਾਜਵਾ ਸਾਹਿਬ, ਜ਼ਿਲ੍ਹਾ ਭਾਸ਼ਾ ਅਫਸਰ ਸਰਦਾਰ ਕਲਸੀ ਸਾਹਿਬ, ਜਿਹੜੇ ਪਰਮਜੀਤ ਸਿੰਘ ਕਲਸੀ ਸਾਹਿਬ, ਜਿਹੜੇ ਸਟੇਟ ਅਵਾਰਡੀ ਵੀ ਨੇ, ਔਰ ਆਜ਼ਾਦ ਸਾਹਿਬ ਔਰ ਵੱਡੇ ਭਾਜੀ ਪਾਹੜਾ ਸਾਹਿਬ, ਕਿ ਭੁੱਲਣਾ ਨਹੀਂ ਉਹਨੇ, ਓ ਭੁੱਲਣਾ ਨਹੀਂ ਉਹਨੇ ਜਿਹਨੇ ਬੋਲਣਾ ਸਿਖਾ ਲਿਆ। ਵਾਹ। ਜਿਹੜੀ ਮਾਂ ਨੇ ਮੈਨੂੰ ਲਾਡਾਂ ਚਾਵਾਂ ਨਾਲ ਪਾਲਿਆ। ਹੋ ਕਿਸੇ ਦੀਆਂ ਚਾਲਾਂ ਵਿੱਚ ਫਸਿਓ ਕਦੇ ਨਾ ਗੁਰਦਾਸਪੁਰੀਓ, ਭਾਵੇਂ ਲੂੰਬੜੀ ਮਿਲੇ ਭਾਵੇਂ ਕਾਂ ਟੱਕਰੇ। ਆਪਾਂ ਤਾਂ ਪੰਜਾਬੀ ਬੋਲੀ ਬੋਲਣੀ, ਚਾਹੇ ਮੇਮ ਜਾਂ ਮੇਮ ਦੀ ਮਾਂ ਟੱਕਰੇ। ਆਪਾਂ ਤਾਂ ਪੰਜਾਬੀ ਬੋਲੀ ਬੋਲਣੀ, ਚਾਹੇ ਮੇਮ ਜਾਂ ਮੇਮ ਦੀ ਮਾਂ ਟੱਕਰੇ। ਕਿਸੇ ਵੀ ਭਾਸ਼ਾ ਦਾ ਮੈਂ ਦੋਖੀ ਨਹੀਂਗਾ, ਮੈਂ ਕਿਸੇ ਦੇ ਵਿਰੁੱਧ ਨਹੀਂਗਾ, ਪਰ ਸਿੱਖੋ ਭਾਵੇਂ ਸਾਰੀਆਂ ਭਾਸ਼ਾਵਾਂ ਲੱਖ ਵਾਰ ਵਈ, ਉੱਥੇ ਬੋਲੋ ਜਿੱਥੇ ਉਹਦਾ ਬਣਦਾ ਆਧਾਰ ਵਈ। ਲੱਖ ਲਾਈਏ ਵਿਹੜੇ ਵਿੱਚ ਰਬੜਾਂ ਦੇ ਬੂਟੇ, ਪਰ ਬੋਹੜਾਂ ਵਰਗੀ ਨਾ ਠੰਡੀ ਛਾਂ ਟੱਕਰੇ। ਆਪਾਂ ਤਾਂ ਪੰਜਾਬੀ ਬੋਲੀ ਬੋਲਣੀ, ਚਾਹੇ ਮੇਮ ਜਾਂ ਮੇਮ ਦੀ ਮਾਂ ਟੱਕਰੇ। ਆਪਾਂ ਤਾਂ ਪੰਜਾਬੀ ਬੋਲੀ ਬੋਲਣੀ, ਚਾਹੇ ਅੰਗਰੇਜ਼ ਅੰਗਰੇਜ਼ ਦਾ ਪੇ ਟੱਕਰੇ। ਕਿਉਂਕਿ ਸਾਰੇ ਜੱਗ ਵਿੱਚ ਕੀਤਾ ਏ ਕੁਝ ਖਾਸ ਪੰਜਾਬੀਆਂ ਨੇ, ਸੁਰਖ ਲਹੂ ਨਾਲ ਲਿਖਿਆ ਏ ਇਤਿਹਾਸ ਪੰਜਾਬੀਆਂ ਨੇ। ਗਊ ਗਰੀਬ ਦੀ ਰੱਖਿਆ ਲਈ ਸੰਗਰਾਮ ਪੰਜਾਬੀ ਦਾ, ਰਹੂ ਚਮਕਦਾ ਦੁਨੀਆ ਉੱਤੇ ਨਾਮ ਪੰਜਾਬੀ ਦਾ, ਰਹੂ ਚਮਕਦਾ ਦੁਨੀਆ ਉੱਤੇ ਨਾਮ ਪੰਜਾਬੀ ਦਾ। ਦਿੱਤੀ ਸ਼ਹਾਦਤ ਕੂਕਿਆਂ ਨੇ ਤੇ ਗਦਰੀ ਬਾਬਿਆਂ ਨੇ। ਮੇਰਾ ਪਿੰਡ ਦਿਆਲਪੁਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਬੀਬੀ ਅਮਰ ਕੌਰ ਦਾ ਪਿੰਡ ਵੀ ਹੈ, ਜਿੱਥੇ ਇਹ ਮੇਰੇ ਗਰੀਬ ਖਾਨੇ ਆਏ ਨੇ। ਕਿ ਦਿੱਤੀ ਸ਼ਹਾਦਤ ਕੂਕਿਆਂ ਨੇ ਤੇ ਗਦਰੀ ਬਾਬਿਆਂ ਨੇ, ਰਾਜਗੁਰੂ ਸੁਖਦੇਵ ਅਤੇ ਸਰਾਭਿਆਂ ਨੇ, ਸਜਦਾ ਕਰੇ ਜਹਾਨ ਵੇਖ ਬਲੀਦਾਨ ਪੰਜਾਬੀ ਦਾ, ਰਹੂ ਚਮਕਦਾ ਦੁਨੀਆ ਉੱਤੇ ਨਾਮ ਪੰਜਾਬੀ ਦਾ। ਪੰਜਾਬ ਜਿੰਦਾਬਾਦ, ਪੰਜਾਬੀ ਮਾਂ ਬੋਲੀ ਜਿੰਦਾਬਾਦ, ਪੰਜਾਬੀਅਤ ਜਿੰਦਾਬਾਦ, ਪੰਜਾਬੀ ਭਾਈਚਾਰਾ ਜਿੰਦਾਬਾਦ।
ਅੰਬਰ ਦਾ ਮੈਂ ਬੂਹਾ ਖੋਲ੍ਹ ਕੇ ਵੇਖਾਂਗਾ, ਅੰਬਰ ਦਾ ਮੈਂ ਬੂਹਾ ਖੋਲ੍ਹ ਕੇ ਵੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ। ਕਿਹੜੀ ਬੋਲੀ ਭਾਰੀ ਮੇਰੀ ਬੋਲੀ ਤੋਂ, ਕਿਹੜੀ ਬੋਲੀ ਭਾਰੀ ਮੇਰੀ ਬੋਲੀ ਤੋਂ, ਉਹਦੇ ਤੱਕੜ ਉੱਤੇ ਤੋਲ ਕੇ ਵੇਖਾਂਗਾ, ਉਹਦੇ ਤੱਕੜ ਉੱਤੇ ਤੋਲ ਕੇ ਵੇਖਾਂਗਾ। ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਜਿਹੜੇ ਆਖਣ ਵਿੱਚ ਪੰਜਾਬੀ ਵੁਸਅਤ ਨਹੀਂ, ਤਹਿਜ਼ੀਬ ਨਹੀਂ, ਪੜ੍ਹ ਕੇ ਵੇਖਣ ਵਾਰਸ ਬੁੱਲ੍ਹਾ, ਬਾਹੂ ਲਾਲ ਪੰਜਾਬੀ ਦਾ, ਪੜ੍ਹ ਕੇ ਵੇਖਣ ਵਾਰਸ ਬੁੱਲ੍ਹਾ, ਬਾਹੂ ਲਾਲ ਪੰਜਾਬੀ ਦਾ। ਧੰਨਵਾਦ, ਸ਼ੁਕਰੀਆ, thank you.
ਮੇਰੇ ਗਰੀਬ ਖਾਨੇ ਆਏ ਜੀ, ਧੰਨਵਾਦ ਇਹਨਾਂ ਦਾ, ਮੇਰੇ ਆਲ੍ਹਣੇ
ਇੱਕ ਤੁਹਾਡਾ ਗੀਤ ਲੋਕ ਜ਼ਬਾਨ ਤੇ ਰਹੀਆ ਬਹੁਤ ਜ਼ਿਆਦਾ। ਨ੍ਹੇਰੀਆਂ ਲਿਆ ਦੂੰ ਬਿੱਲੋ
ਨ੍ਹੇਰੀਆਂ, ਉਹ ਸਾਨੂੰ ਸੁਣਾ। ਨ੍ਹੇਰੀਆਂ ਲਿਆਉਣੀਆਂ।
ਨ੍ਹੇਰੀਆਂ ਤੁਸੀਂ ਲਿਆਉਂਦੇ ਹੀ ਰਹਿੰਦੇ ਹੋ ਮੇਲਿਆਂ ਦੇ ਵਿੱਚ ਵੀ, ਤੇ ਉਹ ਸੁਣਾ ਦਿਓ
ਕਿ ਮੇਰੇ
ਇਹ ਜਿਹੜਾ ਨ੍ਹੇਰੀਆਂ ਲਿਆ ਦੂੰ ਬਿੱਲੋ ਨ੍ਹੇਰੀਆਂ, ਬੱਚੇ ਬੱਚੇ ਦੀ ਜ਼ਬਾਨ ਤੇ ਰਿਹਾ ਸੀ। ਆਪਾਂ ਉਹ ਸੁਣਨਾ ਚਾਹੁੰਦੇ ਆਂ। ਘਰ ਆਏ ਆਂ, ਇੱਕ ਸਾਡੀ ਯਾਦ ਸੀਗੀ, ਉਹ ਵੀ ਤਾਜ਼ਾ ਕਰ ਰਹੇ ਆਂ ਨਾਲ।
ਹਾਂ, ਹਾਂ।
ਹਾਂਜੀ, ਉਹ ਜ਼ਰੂਰ ਸੁਣਾ ਦਿਓ।
ਜ਼ਰੂਰ ਜੀ।
ਮੇਲਿਆਂ ਦਾ ਬਾਦਸ਼ਾਹ।
ਮੇਲਿਆਂ ਦੇ ਬਾਦਸ਼ਾਹ।
ਦਿਆਲਪੁਰੀ।
ਦਿਆਲਪੁਰੀ।
ਲਓ ਜੀ, ਧੰਨਵਾਦ ਜੀ। ਜਦੋਂ ਮਹਿਮਾਨ ਆਵੇ, ਉਹਦੀ ਹਰੇਕ ਜੇਹੜੀ ਇੱਛਾ ਪੂਰੀ ਹੋਣੀ ਚਾਹੀਦੀ ਹੈ, ਤੇ ਇੱਛਾ ਪੂਰੀ ਹੋਣੀ ਚਾਹੀਦੀ ਹੈ।
ਬਿਲਕੁਲ, ਬਿਲਕੁਲ। ਦੂਜੀ ਇੱਛਾ ਤੁਸੀਂ ਲੁਕਾ ਲਈ ਪਹਿਲਾਂ।
ਕਿ ਮਿਰਜੇ ਦੇ ਵਾਂਗੂੰ ਮੈਂ ਨੀ ਸੌਣਾ ਜੰਡ ਥੱਲੇ, ਜੱਗੇ ਜੱਟ ਵਾਂਗੂੰ ਨੀ ਕਰਾਉਣੀ ਬੱਲੇ ਬੱਲੇ। ਮੇਰੇ ਨਾਲ ਜੇ ਕਰੇਂਗੀ ਹੇਰਾ ਫੇਰੀਆਂ, ਮੈਂ ਲਾਉਣੀਆਂ ਨੀ ਦੇਰੀਆਂ। ਨ੍ਹੇਰੀਆਂ ਲਿਆ ਦੂੰ ਬਿੱਲੋ ਨ੍ਹੇਰੀਆਂ, ਨ੍ਹੇਰੀਆਂ ਲਿਆ ਦੂੰ ਬਿੱਲੋ ਨ੍ਹੇਰੀਆਂ, ਨ੍ਹੇਰੀਆਂ ਲਿਆ ਦੂੰ ਗੁਰਦਾਸਪੁਰੀਓ ਨ੍ਹੇਰੀਆਂ, ਨ੍ਹੇਰੀਆਂ ਲਿਆ ਦੂੰ ਬਿੱਲੋ ਨ੍ਹੇਰੀਆਂ।
ਅਗਲਾ ਬੰਦ ਜੀ, ਅਗਲਾ ਵੀ ਸੁਣਾ ਦੇਣਾ।
ਕਿਹੜਾ ਉੱਚਾ ਨੀਵਾਂ ਬੋਲਦਾ ਜ਼ਬਾਨ ਤੋਂ, ਕਿਹਦਾ ਅੰਨ ਪਾਣੀ ਮੁੱਕਿਆ ਜਹਾਨ ਤੋਂ। ਗੱਲਾਂ ਲੋਹੇ ਤੇ ਲਕੀਰ ਬਿੱਲੋ ਮੇਰੀਆਂ, ਮੈਂ ਕਰਾਂ ਵੱਢ ਢੇਰੀਆਂ। ਨ੍ਹੇਰੀਆਂ ਲਿਆ ਦੂੰ ਬਿੱਲੋ ਨ੍ਹੇਰੀਆਂ, ਨ੍ਹੇਰੀਆਂ ਲਿਆ ਦੂੰ ਬਿੱਲੋ ਨ੍ਹੇਰੀਆਂ।
ਜਿੰਦਾਬਾਦ, ਜਿੰਦਾਬਾਦ।
ਵਾਹ, ਵਾਹ, ਵਾਹ।
ਜਿੰਦਾਬਾਦ, ਪੰਜਾਬੀ ਜਿੰਦਾਬਾਦ ਹੀ ਰਹਿਣਗੇ।